ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਗੱਲ ਕਰਦੇ ਹਾਂ ਬਈ ਕੱਦੂ ਤੋਰੀ ਦੀ, ਵੀ ਇਹ ਆਪਾਂ ਜਿਹੜੀ ਕੱਦੂ ਤੋਰੀ ਲਾਇਆ, ਕਰੇਲਾ ਲਾਇਆਗਾ, ਖੀਰਾ ਲਾਇਆਗਾ, ਚੱਪਣ ਟਿੰਡਾ ਲਾਇਆਗਾ, ਵੀ ਹਲੇ ਆਪਾਂ ਇਹਨਾਂ ਨੂੰ ਕਿੰਨਾ ਕੁ ਟਾਈਮ ਲਾ ਸਕਦੇ ਹਾਂ। ਅੱਜ ਸੋਲਾਂ ਨਵੰਬਰ ਹੋ ਚੁੱਕਿਆ ਤੇ ਅੱਜ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਇਹ ਬਈ ਜਿਹੜਾ ਜਿਹੜਾ ਆਪਾਂ ਹੁਣ ਇਹ ਸਬਜ਼ੀਆਂ ਨੇ, ਇਹਨਾਂ ਨੂੰ ਆਪਾਂ ਸਾਰਾ ਨਵੰਬਰ ਦਾ ਮਹੀਨਾ ਹਲੇ ਲਾ ਸਕਦੇ ਹਾਂ। ਨਵੰਬਰ ਦੇ ਮਹੀਨੇ ਦੇ ਵਿੱਚ ਤੁਸੀਂ ਸਾਰਾ ਜਿੰਨਾ ਵੀ ਆਪਣਾ ਨਵੰਬਰ ਦਾ ਮਹੀਨਾ ਪਿਆ, ਪੱਚੀ ਤੱਕ, ਛੱਬੀ ਤੱਕ, ਲਾਸਟ ਤੱਕ ਵੀ ਤੁਸੀਂ ਲਾ ਸਕਦੇ ਹੋ। ਪਰ ਉਹਦੇ 'ਚ ਕੁਝ ਗੱਲਾਂ ਧਿਆਨ ਰੱਖਣੀਆਂ ਪੈਣਗੀਆਂ ਆਪਾਂ ਨੂੰ, ਜੇ ਤੁਸੀਂ ਹੁਣ ਇਹਨਾਂ ਜਰਮੀਨੇਸ਼ਨ ਕਰਵਾਉਣਾ ਗਾ। ਸਭ ਤੋਂ ਪਹਿਲਾਂ ਤਾਂ ਵੀ ਜ਼ਰੂਰੀ ਬੇਨਤੀ ਹੈ ਵੀ ਤੁਸੀਂ ਵਾਹਣ ਦੇ ਆਪਣੀ ਦੀ ਚੰਗੀ ਤਿਆਰੀ ਕਰੋ, ਵੀ ਕਾਹਲੀ ਨਾ ਕਰੋ। ਗਿੱਲੇ ਵਾਹਣ ਦੇ ਬਾਹਲੇ ਵਿੱਚ ਨਾ ਲਾ ਦਿਓ। ਜੇ ਜ਼ਿਆਦਾ ਗਿੱਲੇ ਵਾਹਣ ਦੇ ਵਿੱਚ ਇਹ ਲਾਤੇ ਤਾਂ ਵੀ ਇਹਨਾਂ ਨੇ ਜਰਮੀਨੇਸ਼ਨ ਪ੍ਰੋਪਰ ਨਹੀਂ ਕਰਨਾ, ਅੱਧ ਪਚੱਧ ਜਰਮੀਨੇਸ਼ਨ ਕਰਨਗੇ। ਜ਼ਿਆਦਾ ਗਿੱਲਾ ਵਾਹਣ ਬਈ ਇਹਨਾਂ ਲਈ ਜ਼ਹਿਰ ਹੀ ਹੈ ਬਸ ਇੱਕ ਤਰ੍ਹਾਂ ਦਾ। ਜ਼ਿਆਦਾ ਗਿੱਲਾ ਵਾਹਣ ਨਾ ਹੋਵੇ। ਵਾਹਣ ਨੂੰ ਪਹਿਲਾਂ ਤੁਸੀਂ ਚੰਗੀ ਤਰ੍ਹਾਂ ਪੂਰਾ ਸੁਕਾ ਲਓ, ਜਿੰਨਾ ਸੁੱਕਦਾ ਓਨਾ ਸੁਕਾ ਲਓ। ਵਾਹਣ ਦੀ ਮਿੱਟੀ ਬਸ ਜਿਵੇਂ ਆਪਾਂ ਐਂ ਕਹਿੰਦੇ ਆ ਵੀ ਐਸ ਲੋਟ ਉੱਡਦੀ ਹੋਵੇ, ਠੀਕ ਹੈ। ਉਹ ਆ ਵੀ ਜਿਹੜੀ ਆਪਾਂ ਭੁਰਬਲ ਕਹਿੰਦੇ ਨੇ, ਭੁਰਬਲ ਬਣੀ ਹੋਵੇ। ਤੇ ਜਿਹੜਾ ਆਪਾਂ ਵਿਚਾਲੇ ਜਿਵੇਂ ਆਪਾਂ ਬਿਆਨ ਕਰ ਰਹੇ ਹਾਂ, ਜਿਵੇਂ ਆਪਣੇ ਆਪ ਕੋਲੇ ਤੁਸੀਂ ਦੇਖ ਲਓ, ਮਾੜਾ ਕੈਮਰਾ ਥੱਲੇ ਮਾਰ ਕੇ ਦਿਖਾ ਦਿਓ, ਤੇ ਬਹੁਤ ਸੋਹਣਾ ਜਰਮੀਨੇਸ਼ਨ ਲੈਤਾ ਮਟਰ ਨੇ। ਧੁਰ ਤੱਕ ਤੁਸੀਂ ਦੇਖ ਲਓ, ਉਰੇ ਭਰੇ ਖੜੇ ਦੇ। ਜੇ ਮਟਰ ਲੈਣੇ ਆ ਵਿਚਾਲੇ, ਫਿਰ ਤਾਂ ਤੁਸੀਂ ਬਈ ਥੋੜੀ ਜਿਹੀ ਭੁਰਬਲ ਵਾਲਾ ਵਾਹਣ ਹੋਵੇ, ਜਾਂ ਜਮੀ ਸੁਕਾ ਲਓ ਵਾਹਣ ਨੂੰ, ਫਿਰ ਤੁਸੀਂ ਵਿਚਾਲੇ ਗੋਭੀ ਕਰ ਦਿਓ, ਚਾਹੇ ਹੋਰ ਜਿਹੜੀਆਂ ਸਬਜ਼ੀਆਂ ਜਿਹੜੀਆਂ ਵੀ ਕਰਨੀਆਂ ਉਹ ਆਪਾਂ ਕਰ ਦਾਂਗੇ ਇਹ ਤੋਂ ਬਾਅਦ ਇਹਨਾਂ ਦੇ ਵਿਚਾਲੇ। ਤੇ ਹੁਣ ਆਪਾਂ ਗੱਲ ਕਰ ਲਿਆ ਵੀ ਇਹਨਾਂ ਨੂੰ ਆਪਾਂ ਹੁਣ ਕੀ ਕੀ ਧਿਆਨ ਰੱਖਣਾ ਪਊਗਾ ਵੀ ਲਾਉਣ ਵੇਲੇ। ਹੁਣ ਸਭ ਤੋਂ ਜ਼ਰੂਰੀ ਗੱਲ ਤਾਂ ਇਹਦੇ ਵਿੱਚ ਇਹ ਹੈਗੀ, ਜਦੋਂ ਵੀ ਆਪਾਂ ਬੀਜ ਨੂੰ ਲਾਵਾਂਗੇ ਇਹਨਾਂ ਨੂੰ, ਜਿਹੜੇ ਬੀਜ ਆਪਾਂ ਨੱਪਤੇ ਆ ਵੀ ਠੀਕ ਆ ਵੀ ਕਾਗਜ਼ ਥੱਲੇ ਲਾਉਣੇ ਆਪਾਂ, ਜਿਹੜਾ ਬੀਜ ਆਪਾਂ ਜਦੋਂ ਲਾ ਕੇ ਪਾਣੀ ਫੇਰਤਾ, ਨਾਲ ਦੀ ਨਾਲ ਤੁਸੀਂ ਰਿੰਗ ਲਾ ਕੇ ਕਾਗਜ਼ ਪਾ ਦੇਣਾ। ਕਿਉਂਕਿ ਜਿਹੜੇ ਹੁਣ ਇਹ ਤੋਂ ਪਹਿਲਾਂ ਬੀਜ ਲੱਗੇ ਸੀਗੇ, ਠੀਕ ਹੈ, ਇੱਕ ਨਵੰਬਰ, ਕਿਸੇ ਨੇ ਪੰਜ ਨਵੰਬਰ ਤੋਂ ਸਟਾਰਟ ਕੀਤਾ, ਉਹ ਬੀਜਾਂ ਨੇ ਜਰਮੀਨੇਸ਼ਨ ਲੈ ਲਿਆ, ਕਿਉਂਕਿ ਹਲੇ ਠੰਡ ਘੱਟ ਸੀ ਇਦੋਂ ਪਹਿਲਾਂ। ਇਦੋਂ ਪਹਿਲਾਂ ਹਲੇ ਠੰਡ ਇੰਨੀ ਵਧੀ ਨਹੀਂ ਸੀ, ਪਰ ਹੁਣ ਰਾਤ ਦੀ ਟੈਂਪਰੇਚਰ ਡਾਊਨ ਆਈ ਜਾਂਦਾ। ਉਹ ਰਾਤ ਦਾ ਟੈਂਪਰੇਚਰ ਪੱਚੀ ਤੇ ਆਉਣ ਲੱਗ ਗਿਆ, ਇਦੋਂ ਬਾਅਦ ਵੀਹ ਤੇ ਆਉਣ ਲੱਗ ਜੂ ਹੌਲੀ ਹੌਲੀ, ਤੇ ਫਿਰ ਇਹਨਾਂ ਨੂੰ ਜਰਮੀਨੇਸ਼ਨ ਹੋਣ ਦੇ ਵਿੱਚ ਦਿੱਕਤ ਆਉਂਦੀ ਹੈ। ਜਿਹੜਾ ਬੀਜ ਆ ਉਹ ਜ਼ਿਆਦਾਤਰ ਰਾਤ ਨੂੰ ਹੀ ਵੀ ਆਪਣਾ ਪੁਗਰਾ ਕਰਦਾ ਹੈਗਾ, ਠੀਕ ਹੈ। ਦਿਨੇ ਆਪਾਂ ਕਹਿੰਦੇ ਦਿਨੇ ਘੱਟ ਪੁੱਗਰਦਾ, ਰਾਤ ਨੂੰ ਤੁਸੀਂ ਕੋਈ ਵੀ ਬੀਜ ਦੇਖ ਲਓ, ਰਾਤ ਨੂੰ ਜ਼ਿਆਦਾ ਜਰਮੀਨੇਟ ਹੁੰਦਾ, ਦਿਨੇ ਨਹੀਂ ਹੁੰਦਾ, ਰਾਤ ਨੂੰ ਜ਼ਿਆਦਾ ਹੁੰਦਾ। ਤੇ ਜਦੋਂ ਰਾਤ ਦਾ ਟੈਂਪਰੇਚਰ ਡਾਊਨ ਹੋ ਜਾਂਦਾ ਤਾਂ ਫਿਰ ਉਹ ਜਰਮੀਨੇਸ਼ਨ ਘਟਾ ਜਾਂਦਾ ਆਪਦਾ। ਜੇ ਤੁਸੀਂ ਮਲਚਿੰਗ ਸੀਡ ਦੇ ਵਿੱਚ ਲਾਏ ਆ, ਇਹ ਦੋ ਤਿੰਨ ਤਰੀਕੇ ਨੇ ਇਹਦੇ 'ਚ। ਕਈ ਵਾਰੀ ਭਰਾ ਕਿਸੇ ਨੇ ਮਲਚਿੰਗ ਸੀਡ ਦੇ ਵਿੱਚ ਲਾਇਆ, ਉਹ ਭਾਵੇਂ ਹਲੇ ਪੱਚੀ ਤੱਕ ਨਾ ਇਹਦੇ ਉੱਤੇ ਕਵਰ ਪਾਓ ਤਾਂ ਵੀ ਚੱਲ ਜੂ, ਕਿਉਂਕਿ ਮਲਚਿੰਗ ਸੀਟ ਆ ਜਿਹੜੀ ਆਪਾਂ ਥੱਲੇ ਥੱਲੇ ਸੀਟ ਪਾ ਕੇ ਉੱਤੇ ਕੱਦੂਆਂ ਦੇ ਬੀਜ ਲਾਉਣੇ ਆ, ਉਹਦੇ ਨਾਲ ਇਹ ਚੱਕਰ ਆ ਵੀ ਉਹਦੇ ਨਾਲ ਬੀਜ ਜਰਮੀਨੇਟ ਹੋ ਜਾਂਦੇ ਆ, ਕਿਉਂਕਿ ਧਰਤੀ ਦੇ ਵਿੱਚ ਗਰਮਾਇਸ਼ ਬੜੀ ਬਣੀ ਰਹਿੰਦੀ ਹੈਗੀ, ਉਹਦੇ ਨਾਲ ਜਰਮੀਨੇਸ਼ਨ ਹੋ ਜਾਂਦੀ ਹੈ। ਤੁਸੀਂ ਮਲਚਿੰਗ ਸੀਡ ਤੇ ਜਿਵੇਂ ਖਰਬੂਜਾ ਲਾਉਂਦੇ ਆ, ਤਰਬੂਜ ਲਾਉਂਦੇ ਆ ਹੋਰ ਭਰਾ, ਉਹ ਜਰਮੀਨੇਸ਼ਨ ਹੋ ਜਾਂਦੇ, ਉਹਨਾਂ ਨੂੰ ਕੋਈ ਚੱਕਰ ਨਹੀਂ ਪੈਂਦਾ। ਉਹਨਾਂ ਤੇ ਜੇ ਵੀਹ ਪੱਚੀ ਤਰੀਕ ਤੱਕ ਵੀ ਕਵਰ ਪੈ ਜਾਊਗਾ, ਪੱਚੀ ਤਰੀਕ ਤੱਕ ਕਵਰ ਪੈ ਜਾਊ, ਤਾਂ ਵੀ ਕੋਈ ਚੱਕਰ ਨਹੀਂ ਹੁੰਦਾ। ਪਰ ਜਿਹੜੇ ਤੁਸੀਂ ਐਸ ਲੋਟ ਲਾਉਂਗੇ ਸਿੱਧੇ ਜ਼ਮੀਨ ਦੇ ਵਿੱਚ, ਤਾਂ ਉਹਦੇ ਲਈ ਸਭ ਤੋਂ ਜ਼ਰੂਰੀ ਗੱਲ ਹੈ ਵੀ ਤੁਹਾਨੂੰ ਆਹ ਜਿਹੜਾ ਕਾਗਜ਼ ਆ ਉਹ ਪਾਉਣੀ ਪਊਗਾ। ਕਾਗਜ਼ ਤੋਂ ਬਿਨਾਂ ਜਿਹੜੇ ਹੁਣ ਵਾਲੇ ਬੀਆਂ ਨੇ ਜਰਮੀਨੇਟ ਨਹੀਂ ਹੋਣਾ।
ਬਾਕੀ ਵਿੱਚ ਭਰਾਵਾਂ ਦੇ ਇੱਕ ਦੇ ਕਮੈਂਟ ਆਉਂਦੇ ਆ ਵੀ ਇਹਨਾਂ ਨੂੰ ਭਿਉਂ ਕੇ ਲਾਉਣਾ ਜ਼ਰੂਰੀ ਆ। ਭਿਉਂ ਭੂੰ ਕੇ ਬੀਜ ਨੂੰ ਲਾਉਣਾ ਕੋਈ ਜ਼ਰੂਰੀ ਨਹੀਂ ਹੈਗਾ ਬਾਈ। ਇਹ ਸਿਰਫ ਇੱਕ ਗੱਲ ਹੀ ਨੇ ਵੀ ਭਿਉਂ ਕੇ ਲਾ ਦਿਓ, ਕੋਈ ਕਹਿੰਦਾ ਰੂੜੀ 'ਚ ਦੱਬ ਦਿਓ, ਇਹ ਸਿਰਫ ਗੱਲਾਂ ਨੇ, ਇਹਨਾਂ ਨਾਲ ਕੋਈ ਫਰਕ ਨਹੀਂ ਪੈਣ ਲੱਗਿਆ, ਠੀਕ ਆ। ਮੈਨੂੰ ਅਸੀਂ ਤਾਂ ਇਹ ਅੱਜ ਤੱਕ ਕੋਈ ਇਹੋ ਜਿਹਾ ਕੰਮ ਕਰਕੇ ਨਹੀਂ ਦੇਖਿਆ, ਕਰੇ ਵੀ ਆ ਪਹਿਲਾਂ ਪਰ ਕੋਈ ਇੰਨਾ ਬੈਨੀਫਿਟ ਵਾਲਾ ਕੰਮ ਨਹੀਂ ਲੱਗਿਆ। ਤੁਸੀਂ ਸਿੱਧਾ ਬਸ ਜ਼ਮੀਨ ਦੇ ਵਿੱਚ ਨੱਬੋ, ਜੇ ਤੇ ਜਿਹੜਾ ਸਭ ਤੋਂ ਜ਼ਰੂਰੀ ਕੰਮ ਕਰਨ ਵਾਲਾ ਬਸ ਲੋ ਟਰਨ ਨਾਲ ਨਾ ਪਾਉਣਾ। ਹੁਣ ਇਹਦੇ ਵਿੱਚ ਆਪਾਂ ਮਾੜਾ ਤੁਹਾਨੂੰ ਕੈਮਰਾ ਮਾਰ ਕੇ ਦਿਖਾਵਾਂਗੇ ਵੀ ਬੀਜ ਜਰਮੀਨੇਟ ਹੋ, ਦੇਖੋ ਇਹਦੇ ਵਿੱਚ ਜਿਹੜਾ ਸਭ ਤੋਂ ਉਹ ਹੈਗਾ, ਮਾੜਾ ਦਿਖਾ ਦਿਓ ਚਾਰੇ ਪਾਸੇ ਜਰਮੀਨੇਸ਼ਨ ਵੀ ਹੋਈ ਆਉਂਦੇ ਨੇ, ਤੁਹਾਨੂੰ ਦੂਰ ਤੱਕ ਨਜ਼ਰ ਆਉਂਦਾ ਹੋਊਗਾ। ਉਹ ਦੇਖੋ ਇਹਦੇ ਵਿੱਚ ਸਾਰੇ ਬੀਜ ਜਰਮੀਨੇਟ ਹੁੰਦੇ ਆਉਂਦੇ ਨੇ। ਜੇ ਆਪਾਂ ਉਹ ਧੁਰ ਤੱਕ ਦੇਖ ਲਈਏ, ਬੀਜ ਸਾਰੇ ਜਰਮੀਨੇਟ ਨਿਕਲਦੇ ਆਉਂਦੇ ਨੇ। ਇਹਦੇ ਆਪਾਂ ਵੀ ਕਾਗਜ਼ ਇਹਦੇ ਉੱਤੇ ਹੁਣ ਤਾਂ ਪਾਇਆ ਜਿਹੜੇ ਬੀਜ ਹਾਲੇ ਤੱਕ ਜਰਮੀਨੇਸ਼ਨ ਨਹੀਂ ਹੋਏ ਸੀ, ਕਿਉਂਕਿ ਕਾਰਨ ਇਹ ਸੀ ਠੰਡ ਹੋਣ ਲੱਗ ਗਈ ਆ, ਤਾਂ ਕਰਕੇ ਆਪਾਂ ਕਵਰ ਦੇ ਤਾਗਾ। ਤੇ ਕਵਰ ਜਿਹੜਾ ਹੁਣ ਤੁਸੀਂ ਪਹਿਲਾਂ ਪਾਣੀ ਲਾਓਗੇ, ਇਹ ਜਿਹੜਾ ਕਵਰ ਆ ਇਹਦੇ ਉੱਪਰ ਦੇਖੋ ਇਸ ਤਰ੍ਹਾਂ ਤਰੇਲ ਆਉਂਦੀ ਹੈਗੀ। ਜਿਹੜੀ ਇਹ ਤਰੇਲ ਆ ਜਦੋਂ ਆਪਾਂ ਐ ਉਹ ਕਰਦੇ ਤਾਂ ਇਹ ਐਸ ਲੋਟ ਸਾਈਡਾਂ ਤੋਂ ਆ ਕੇ ਝੜ ਕੇ ਨਾ ਇੱਥੇ ਵੱਟ ਦੇ ਉੱਪਰ ਹੀ ਡਿੱਗਦੀ ਹੈ। ਜਦੋਂ ਵੱਟ ਦੇ ਉੱਪਰ ਡਿੱਗਦੀ ਆ ਤੇ ਵੱਟ ਦੇ ਵਿੱਚ ਨਮੀ ਬਣੀ ਰਹਿੰਦੀ ਹੈਗੀ। ਐਸ ਲੋਟ ਜੇ ਤੁਸੀਂ ਇੱਧਰਲੇ ਪਾਸੇ ਮਾੜਾ ਜਿਹਾ ਆ ਜਾਓ, ਜੇ ਤੁਸੀਂ ਐਸ ਲੋਟ ਇਹਨੂੰ ਝਟਕਾਓਗੇ, ਆ ਦੇਖੋ ਜਿਹੜੀ ਤਰੇਲ ਆ ਉਹ ਐ ਸਾਈਡ ਦੀ ਤੁਰ ਕੇ ਥੱਲੇ ਡਿੱਗਦੀ ਹੈਗੀ। ਇਹ ਜਿਹੜੀ ਵੱਟ ਦੇ ਉੱਪਰ ਜਦੋਂ ਤਰੇਲ ਡਿੱਗਦੀ ਹੈਗੀ ਤੇ ਫਿਰ ਵੱਟ ਦੇ ਹਮੇਸ਼ਾ ਨਮੀ ਬਣੀ ਰਹਿੰਦੀ ਆ ਤੇ ਬੀਜ ਜਰਮੀਨੇਟ ਛੇਤੀ ਹੋ ਜਾਂਦਾ। ਜੇ ਤੁਸੀਂ ਦੁਪਹਿਰੇ ਇਹਦੇ ਵਿੱਚ ਹੱਥ ਪਾ ਕੇ ਦੇਖੋਗੇ, ਜੇ ਜੇ ਤੁਸੀਂ ਦੁਪਹਿਰੇ ਇਹਦੇ ਵਿੱਚ ਹੱਥ ਪਾ ਕੇ ਦੇਖੋਗੇ, ਮਾੜਾ ਕਹਾਂ ਜੋ, ਜੇ ਤੁਸੀਂ ਇਹਦੇ ਵਿੱਚ ਦੁਪਹਿਰੇ ਹੱਥ ਪਾ ਕੇ ਦੇਖੋਗੇ ਇਸ ਤਰ੍ਹਾਂ ਇੱਧਰ ਦੀ, ਤਾਂ ਤੁਹਾਨੂੰ ਬਹੁਤ ਨਜਾਇਜ਼ ਗਰਮੈਸ਼, ਮੈਂ ਇੱਥੇ ਹੱਥ ਪਾ ਕੇ ਦੇਖਾਂ ਤਾਂ ਬਹੁਤ ਨਜਾਇਜ਼ ਗਰਮੈਸ਼ ਮਹਿਸੂਸ ਹੋਊਗੀ। ਇਹਦੇ ਵਿੱਚ ਜਿਹੜਾ ਦੁਪਹਿਰ ਦਾ ਟੈਂਪਰੇਚਰ ਜੇ ਆਪਾਂ ਕਹੀਏ ਤਾਂ ਦੁਪਹਿਰ ਦਾ ਟੈਂਪਰੇਚਰ ਪੈਂਤੀ ਪੈਂਤੀ ਡਿਗਰੀ ਬਣਿਆ ਰਹਿੰਦਾ ਹੈਗਾ, ਤੇ ਜੇ ਰਾਤ ਦਾ ਟੈਂਪਰੇਚਰ ਵੀ ਕਹੀਏ ਤਾਂ ਤੀਹ ਤੋਂ ਥੱਲੇ ਨਹੀਂ ਆਉਂਦਾ ਇਹਦੇ 'ਚ ਟੈਂਪਰੇਚਰ, ਕਿਉਂਕਿ ਟੈਂਪਰੇਚਰ ਮੇਨਟੇਨ ਰੱਖਦਾ। ਕਈ ਭਰਾ ਨੂੰ ਇਹ ਸਵਾਲ ਆਗਾ ਮਨਾਂ ਦੇ ਵਿੱਚ ਵੀ ਇਹਦੇ ਨਾਲ ਕੋਈ ਨਾ ਦਿੱਕਤ ਨਹੀਂ ਪੈਂਦੀ ਵੀ ਸਨਲਾਈਟ ਕਿੱਦਾਂ ਜਾਂਦੀ ਆ। ਸਨਲਾਈਟ ਇਹਦੇ ਵਿੱਚ ਦੀ ਪਾਰ ਹੁੰਦੀ ਹੈਗੀ, ਜਿਹੜੀ ਦਿਨ ਵਾਲੀ ਰੌਸ਼ਨੀ ਆ ਉਹ ਪਾਰ ਹੁੰਦੀ ਆ, ਕਿਉਂਕਿ ਇਹ ਵਾਈਟ ਪੇਪਰ ਆ। ਜੇ ਹੁਣ ਬਲੈਕ ਹੋਵੇ ਤਾਂ ਇਹਦੇ ਵਿੱਚ ਦੀ ਪਾਰ ਨਾ ਹੋਵੇ, ਵਾਈਟ ਹੋਣ ਕਰਕੇ ਪਾਰ ਹੁੰਦੀ ਆ। ਇਹਦੇ ਨਾਲ ਇਹਨੂੰ ਕੋਈ ਚੱਕਰ ਨਹੀਂ ਪੈਂਦਾ। ਜੇ ਤੁਸੀਂ ਕਹੋਗੇ ਵੀ ਪੇਪਰ ਨਾਲ ਇਹਨੂੰ ਕੋਈ, ਪੇਪਰ ਦਾ ਸਮਾਂ ਦੀ ਇਹਨੂੰ ਗਰਮਾਇਸ਼ ਬਣਾ ਕੇ ਰੱਖਦਾ ਤੇ ਬੱਲਾਂ ਨੂੰ ਗਰੋਥ ਛੇਤੀ ਕਰਾਉਂਦਾ, ਕਿਉਂਕਿ ਪ੍ਰੋਪਰ ਜੇ ਕਿਸੇ ਵੀ ਚੀਜ਼ ਨੂੰ ਉਹਦਾ ਪ੍ਰੋਪਰ ਟੈਂਪਰੇਚਰ ਹੋਣਾ ਜ਼ਰੂਰੀ ਹੈ। ਜੇ ਟੈਂਪਰੇਚਰ ਸਹੀ ਨਹੀਂ ਬਣਦਾ ਤਾਂ ਉਹ ਬੱਲਾਂ ਦਾ ਨੁਕਸਾਨ ਹੋ ਜਾਂਦਾ। ਕਈ ਵਾਰੀ ਪਿਛਲੇ ਸਾਲਾਂ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਜਦੋਂ ਟੈਂਪਰੇਚਰ ਦੋ ਡਿਗਰੀ ਤੇ ਆ ਗਿਆ ਸੀਗਾ, ਕੋਹਰਾ ਬਹੁਤ ਨਜਾਇਜ਼ ਪੈਣ ਲੱਗ ਗਿਆ ਸੀ, ਤਾਂ ਬੇਲਾਂ ਨੂੰ ਉੱਪਰੋਂ ਸਾੜਤਾ ਸੀ ਮਲਚਿੰਗ ਸੀਟ ਦੇ ਉੱਪਰ। ਪਰ ਇਹਦੇ ਵਿੱਚ ਬੇਲਾਂ ਨੂੰ ਕੁਛ ਨਹੀਂ ਹੋਇਆ, ਕਿਉਂਕਿ ਸਿੱਧਾ ਧਰਤੀ ਦੇ ਵਿੱਚ ਬੀਜ ਲਾਏ ਹੋਏ ਨੇ ਆਪਾਂ, ਗਰਮੈਸ਼ ਧਰਤੀ ਦੀ ਬਰਕਰਾਰ ਰਹਿੰਦੀ ਆ। ਮਲਚਿੰਗ ਸੀਟ ਦੇ ਉੱਤੇ ਉਨੀ ਗਰਮੈਸ਼ ਨਹੀਂ ਬਣਦੀ ਜਿਸ ਲੋਟ ਇਸ ਲੋਟ ਬਣਦੀ ਆ। ਇਹ ਸਿੱਧੇ ਆਪਾਂ ਬੈੱਡ ਮਾਰ ਕੇ ਤੇ ਉੱਪਰ ਕਾਗਜ਼ ਪਾਇਆ ਹੋਇਆ, ਇਹਦੇ ਨਾਲ ਗਰਮੈਸ਼ ਵੱਧ ਬਣ ਜਾਂਦੀ ਆ। ਇਸ ਤਰ੍ਹਾਂ ਬਸ ਤੁਸੀਂ ਬੀਜ ਜਿਹੜਾ ਹੁਣ ਜਿਹੜਾ ਲਾਉਣਗੇ ਬਾਈ ਨਵੰਬਰ ਮਹੀਨੇ ਵਾਲੇ, ਬਸ ਨਾਲ ਨਾਲ ਕਾਗਜ਼ ਪਾ ਦਿਓ, ਠੀਕ ਆ। ਅੱਜ ਸੋਲਾਂ ਹੋਈ ਹੈਗੀ, ਸੋਲਾਂ ਨਵੰਬਰ ਦੋ ਹਜ਼ਾਰ ਪੱਚੀ ਹੋਇਆਗਾ, ਤੇ ਤੁਸੀਂ ਜਦੋਂ ਵੀ ਤੁਸੀਂ ਬਸ ਹੁਣ ਉਹ ਕਰਨਾ, ਜਿਹੜੇ ਸੋਲਾਂ ਨਵੰਬਰ ਤੋਂ ਹੁਣ ਬਾਅਦ ਵਾਲੇ ਜਨਮ ਕਹਿ ਰਹੇ ਵੀ ਅਸੀਂ ਲਾਉਣੇ ਹੈਗੇ ਬੀਜ, ਤਾਂ ਉਹ ਨਾਲ ਨਾਲ ਕਵਰ ਪਾਉਣਾ ਜ਼ਰੂਰੀ ਆ। ਜੇ ਤੁਸੀਂ ਕਵਰ ਨਾਲ ਦੀ ਨਾਲ ਨਾ ਪਾਇਆ ਤਾਂ ਫਿਰ ਜਰਮੀਨੇਸ਼ਨ ਬੀਜਾਂ ਨੇ ਨਹੀਂ ਹੋਣਾ, ਠੀਕ ਆ। ਚਲੋ ਇਹ ਕਈਆਂ ਦੇ ਮਨ ਦੇ ਵਿੱਚ ਹੀ ਸਵਾਲ ਬਣਿਆ ਹੋਇਆ ਸੀਗਾ ਭਰਾਵਾਂ ਦੇ ਵੀ ਇਹ ਜਰਮੀਨੇਟ ਹੁਣ ਸਿੱਧੇ ਆਪਾਂ ਲਾਏ ਹੋ ਜਾਣਗੇ। ਕਈ ਭਰਾ ਕਹਿੰਦੇ ਚੱਪਣ ਚੱਪਣ ਕੱਦੂ ਥੋੜੀ ਠੰਡ ਘੱਟ ਮੰਨਦੇ ਆ, ਉਹ ਜਰਮੀਨੇਟ ਹੋ ਜਾਣਗੇ, ਬੀਜ ਵੀ ਥੋੜਾ ਛੇਤੀ ਨਿਕਲਦਾ ਚੱਪਣ ਕੱਦੂਆਂ ਸਾਰਿਆਂ ਨਾਲੋਂ ਛੇਤੀ ਬੀਜ। ਜੇ ਆਪਾਂ ਬੀਜਾਂ ਦੇ ਵਿੱਚ ਗੱਲ ਕਰੀਏ, ਚੱਪਣ ਕੱਦੂ ਹੋ ਗਿਆ, ਖੀਰਾ ਹੋ ਗਿਆ, ਤਰ ਹੋ ਗਈ, ਤੇ ਬੀਜ ਬਹੁਤ ਛੇਤੀ ਜਰਮੀਨੇਟ ਹੁੰਦਾ। ਪਰ ਕੱਦੂ ਹੋ ਗਏ, ਤੋਰੀ ਹੋ ਗਿਆ, ਇਹਦਾ ਬੀਜ ਜਰਮੀਨੇਸ਼ਨ ਹੁਣ ਨਹੀਂ ਹੋਣਾ। ਜੇ ਤੁਸੀਂ ਕਾਗਜ਼ ਪਾਓਗੇ ਫੇਰ ਹੀ ਜਰਮੀਨੇਸ਼ਨ ਹੋਣਾ। ਤੇ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਜਿਹੜੇ ਹੁਣ ਇਹ ਤੋਂ ਬਾਅਦ ਵਾਲੇ ਬੀਜ ਲਾਉਣਗੇ ਤਾਂ ਉਹ ਸਾਰੇ ਭਰਾ ਇਹਦੇ ਉੱਤੇ ਕਵਰ ਲਾਜ਼ਮੀ ਪਾ ਦਿਓ। ਕਵਰ ਤੋਂ ਬਿਨਾਂ ਹੁਣ ਵਾਲੇ ਬੀਜਾਂ ਦੀ ਜਰਮੀਨੇਸ਼ਨ ਨਹੀਂ ਹੋਣਾ। ਤੇ ਨਵੰਬਰ ਦਾ ਹੁਣ ਤੁਸੀਂ ਸਾਰਾ ਮਹੀਨਾ ਬਾਈ ਜਿੰਨਾ ਪਿਆਗਾ ਸਾਰੇ ਦੇ ਵਿੱਚ ਤੁਸੀਂ ਬੀਜ ਲਾ ਸਕਦੇ ਹੋ। ਲਾ ਤੁਸੀਂ ਭਾਵੇਂ ਦਸੰਬਰ ਦੇ ਵਿੱਚ ਵੀ ਸਕਦੇ ਹੋ, ਪਰ ਥੋੜੀਆਂ ਤੁਹਾਡੀਆਂ ਬੇਲਾਂ ਲੇਟ ਹੋ ਜਾਣਗੀਆਂ। ਜਰਮੀਨੇਸ਼ਨ ਪੰਦਰਾਂ ਦਿਨਾਂ ਤੱਕ ਵਗ ਜੂਗਾ। ਜੇ ਤੁਸੀਂ ਲੋਅ ਟਰਨਲ ਦੇ ਥੱਲੇ ਵੀ ਲਾਓਗੇ ਫਿਰ ਵੀ ਗਿਆਰਾਂ ਬਾਰਾਂ ਬਾਰਾਂ ਤੇਰਾਂ ਦਿਨਾਂ ਤੋਂ ਪਹਿਲਾਂ ਜਰਮੀਨੇਸ਼ਨ ਉਹਨਾਂ ਨੇ ਨਹੀਂ ਹੋਣਾ। ਜੇ ਤੁਸੀਂ ਹੁਣ ਲਾਓਗੇ ਲੋਅ ਟਰਨਲ ਥੱਲੇ ਤਾਂ ਤੁਹਾਡਾ ਸੱਤ ਅੱਠ ਦਿਨਾਂ ਦੇ ਵਿੱਚ ਸਾਰਾ ਜਰਮੀਨੇਸ਼ਨ ਹੋ ਜਾਊਗਾ। ਪਾਣੀ ਲਾ ਦਿਓ ਬਸ, ਪਾਣੀ ਲਾਉਣ ਸਾਰੇ ਨੇ ਗਰਮਾਇਸ਼ ਚੱਕ ਲੈਣੇ ਕਾਗਜ਼ ਨੇ। ਜੇ ਤੁਹਾਡਾ ਨਵਾਂ ਕਾਗਜ਼ ਹੋਇਆ ਫਿਰ ਤੁਹਾਡੇ ਬਿੱਲ ਇੱਕ ਦੋ ਦਿਨ ਪਹਿਲਾਂ ਵੀ ਜਰਮੀਨੇਸ਼ਨ ਹੋ ਸਕਦੇ, ਕਿਉਂਕਿ ਨਵਾਂ ਕਾਗਜ਼ ਥੋੜਾ ਜ਼ਿਆਦਾ ਹੀ ਕੰਮ ਕਰਦਾ। ਪੁਰਾਣੇ ਦੇ ਵਿੱਚ ਉਨੀ ਗਰਮਾਇਸ਼ ਨਹੀਂ ਬਣਦੀ ਜਿੰਨੀ ਕਿ ਨਵੇਂ ਦੇ ਵਿੱਚ ਬਣਦੀ ਆ। ਆਪਣੇ ਕੋਲ ਜਿਵੇਂ ਤੀਜੇ ਸਾਲ ਵਾਲਾ ਕਾਗਜ਼ ਹੈ, ਚਲੋ ਇਹਨੂੰ ਸੰਭਾਲ ਕੇ ਰੱਖਣਾ ਵੀ ਜ਼ਰੂਰੀ ਹੈ ਕਿਉਂਕਿ ਮਹਿੰਗੀਆਂ ਚੀਜ਼ਾਂ ਨੇ। ਤੇ ਨਾ ਬਸ ਇਹੀ ਸਾਰੇ ਕਿਸਾਨ ਭਰਾਵਾਂ ਨੂੰ ਬੇਨਤੀ ਆ ਵੀ ਹੁਣ ਲਾਉਣ ਨੂੰ ਜਦੋਂ ਮਰਜ਼ੀ ਤੁਸੀਂ ਲਾਓ, ਤੇ ਬਸ ਕਾਗਜ਼ ਨਾਲ ਨਾਲ ਢੱਕਣਾ ਜ਼ਰੂਰੀ ਆ। ਧੰਨਵਾਦ।